ਜੀ ਗੱਲ ਤੁਸੀਂ ਪੁੱਛ ਰਹੇ ਸੀ ਕੀ ਕਰਨਾ ਚਾਹੁੰਦੇ ਹੋ ਜੀ ਅ ਜੀ ਅੱਜ ਮੈਂ ਕਗੜਾ ਪਿੰਡ ਦੇ ਵਿੱਚ ਆਈ ਹੂ ਤੇ ਇੱਥੇ ਆ ਸਾਡਾ ਸੰਪਰਕ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਹਾਂ ਤੇ ਲੋਕਾਂ ਨੂੰ ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਬਾਰੇ ਦੱਸ ਵੀ ਰਹੇ ਹਾਂ ਤੇ ਲੋਕਾਂ ਦੇ ਸੁਜੈਸ਼ਨ ਵੀ ਮੰਗ ਰਹੇ ਨੇ ਤੇ ਲੋਕਾਂ ਦੇ ਕੋਆਪਰੇਸ਼ਨ ਨੂੰ ਵੀ ਮੰਗ ਰਹੇ ਕਿ ਸਾਡਾ ਜੋ ਇਹ ਯੋਧੇ ਛੜਾ ਹੈਗਾ ਇੱਕ ਜੰਗ ਛੜੀ ਹੈ ਨਸ਼ਾ ਦੇ ਵਿਰੁੱਧ ਉਹ ਉਸ ਚੀਜ਼ ਦੇ ਵਿੱਚ ਲੋਕੀ ਸਾਡੀ ਬੜ ਚੜ ਕੇ ਸਾਡਾ ਸਪੋਰਟ ਕਰਨ ਸਾਡਾ ਸਾਥ ਦੇਣ ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਆ ਜਿਹੜੀ ਜੰਗ ਹੈ ਇਹਦੇ ਵਿੱਚ ਅਸੀਂ ਜਿੱਤ ਹਾਸਿਲ ਕਰ ਪਾਏਗੇ ਤੇ ਅੱਜ ਖੰਨੇ ਦੇ ਵਿੱਚ ਅਸੀਂ ਮੋਰ ਦਨ 40 ਜੋ ਇਦਾਂ ਦੀ ਮੀਟਿੰਗਸ ਆ ਆਰਗੇਨਾਈਜ਼ ਕੀਤੀ ਹੈ ਤੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਵੱਲੋਂ ਨਿਰਦੇਸ਼ ਆਏ ਸੀਗੇ ਕੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਸੁਝਾਅ ਲੈਣੇ ਤੇ ਪਿੰਡ ਪਿੰਡ ਨੂੰ ਕਲੀਨ ਕਰਦੇ ਪੂਰੇ ਪੰਜਾਬ ਨੂੰ ਸਫਾਈ ਕਰਨਾ ਤੇ ਉਹਦੇ ਹੇਠ ਹੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਨੂੰ ਜੋ ਸੀਨੀਅਰ ਆਫੀਸਰ ਲੋਕਟੇ ਡੀਜੀਪੀ ਨੋਹਿਲ ਸਿੰਘ ਜੀ ਉਹਨਾਂ ਦੇ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਅੱਜ ਹੀ ਸਾਰੀ ਸੰਪਰਕ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਗਈ ਹੈ ਤੇ ਮੀਟਿੰਗਸ ਦੌਰਾਨ ਮੈਂ ਹੁਣ ਤੱਕ ਅ ਤਾ ਚਾਰ ਮੀਟਿੰਗਸ ਇੱਧਾ ਦੀ ਸਵੇਰ ਤੇ ਕਰ ਚੁੱਕੀ ਹੂੰ ਮੋਸਟਲੀ ਆਹੀ ਹੈਗਾ ਕਿ ਪਿੰਡ ਦੇ ਲੋਕੀ ਬੜੇ ਮੋਟੀਵੇਟਿਡ ਨੇ ਤੇ ਉਹ ਪੂਰਾ ਕਪੂਰਾ ਸਹਿਯੋਗ ਦੇਣ ਦੇ ਲਈ ਅਲੈਡੀ ਹੈ ਤੇ ਉਹ ਚਾਹੁੰਦੇ ਹੈ ਕਿ ਉਹਨਾਂ ਦੇ ਪਿੰਡ ਦਾ ਜੋ ਡਰੱਗਸ ਹੈ ਜਾਂ ਕ੍ਰਾਈਮ ਉਤੋਂ ਸਫਾਇਆ ਹੋਏ ਤੇ ਪਿੰਡਾਂ ਦੇ ਬੱਚਿਆਂ ਦੇ ਲਈ ਇੱਕ ਅੱਛਾ ਭਵਿਕ ਹੋਏ ਤੇ ਇਹਦੀ ਮੁਹਿੰਦ ਦੇ ਵਿੱਚ ਹੀ ਮੈਨੂੰ ਅੱਜ ਘਗੜਾ ਪਿੰਡ ਦੇ ਵਿੱਚ ਜਦੋਂ ਮੈਂ ਆਈ ਤਾਂ ਮੈਨੂੰ ਪਤਾ ਲੱਗਿਆ ਕਿ ਛੇ ਪਿੰਡ ਦੇ ਜੋ ਸਰਪੰਚ ਸਾਹਿਬ ਹੈ ਇਹਨਾਂ ਨੇ ਆਪਣੇ ਤੌਰ ਤੇ ਹੀ ਇੱਕ ਮਤਾ ਪਾਇਆ ਹੈਗਾ ਉਥੇ ਇਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਗੱਲ ਕੀਤੀ ਕਿ ਇਹਨਾਂ ਨੇ ਪਿੰਡ ਦੇ ਜੋ ਲੰਬੜਦਾਰ ਹੈ ਉਹਨਾਂ ਦਾ ਉਹ ਮਤ ਦੇ ਵਿੱਚ ਉਹ ਕੀਤਾ ਹੈਗਾ ਕਿ ਜਿਹੜਾ ਵੀ ਇੱਧਾ ਦੇ ਕ੍ਰਾਈਮ ਦੇ ਵਿੱਚ ਇਨਡਲਜ ਹੁੰਦਾ ਹੈਗਾ ਨਸ਼ੇ ਦਾ ਕਾਰੋਬਾਰ ਜੋ ਕਰਦਾ ਹੈ ਪੂਰਾ ਪਿੰਡ ਉਹਦੀ ਬੇਲ ਨਹੀਂ ਪਰਵਾਏਗਾ ਉਹਦੇ ਸਪੋਰਟ ਨਹੀਂ ਕਰੇਗਾ ਤੋਂ ਅਗਰ ਸਾਰੇ ਹੀ ਪਿੰਡ ਇੱਧਾ ਦੇ ਮਤਾ ਪਾ ਲੈਣ ਕਿ ਅਸੀਂ ਬਿਲਕੁਲ ਨਹੀਂ ਖੜਨਾ ਸਾਡੇ ਪਿੰਡ ਦੇ ਜੋ ਮਾੜੇ ਅਨਸਰ ਹੈ ਜਿਹੜੇ ਸਾਡੇ ਪਿੰਡਾਂ ਨੂੰ ਖਰਾਬ ਕਰਦੇ ਉਹਦਾ ਦੇ ਲੋਕਾਂ ਦੀ ਕੋਈ ਮਦਦ ਨਹੀਂ ਕਰਨੀ ਉਹਨਾਂ ਦੀ ਕੋਈ ਬੇਲਵਾਨ ਨਹੀਂ ਭਰਾਣੇ ਉਹਨਾਂ ਨੂੰ ਕੋਈ ਜੇਲਾ ਤੋਂ ਨਹੀਂ ਛੁਡਵਾਣਾ ਹੈਗਾ ਤੇ ਅਗਰ ਕੋਈ ਦਰਹੀ ਤਸਕਰੀ ਵਗੈਰਾ ਕਰਦਾ ਹੈਗਾ ਤੇ ਪੁਲਿਸ ਦੇ ਨਾਲ ਉਸ ਚੀਜ਼ ਨੂੰ ਇਮੀਡੀਏਟਲੀ ਸਾਂਝਾ ਕਰਨ ਤਾਂ ਕਿ ਪੁਲਿਸ ਇਮੀਡੀਏਟ ਐਕਸ਼ਨ ਲੈ ਪਾਏ ਤੇ ਦੂਜੀ ਚੀਜ਼ ਹੈਗੀ ਅਗਰ ਸਾਡੇ ਕੋਈ ਬੱਚੇ ਡਰਗ ਦੀ ਐਡਿਕਸ਼ਨ ਦੇ ਵਿੱਚ ਫਸ ਗਏ ਕਿਸੇ ਵੀ ਕਾਰਨ ਨਾਲ ਹੋ ਸਕਦਾ ਕੋਈ ਪੀਅ ਪ੍ਰੈਸ਼ਰ ਹੋਏ ਕਿਸੇ ਨੇ ਉਹਨਾਂ ਨੂੰ ਜ਼ਬਰਦਸਤੀ ਵੇਚਦਾ ਹੋਏ ਤੇ ਉਹਨੂੰ ਅਸੀਂ ਫਿਰ ਇਲਾਜ ਲਈ ਅਸੀਂ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਭਰਤੀ ਕਰਾਣਾ ਹੈਗਾ ਓਵਰ ਆਲ ਇੱਕ ਪੂਰੇ ਤਰੀਕੇ ਨਾਲ ਡਰਗ ਨੂੰ ਖਤਮ ਕਰਨਾ ਹੈਗਾ ਤੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ ਤੇ ਬੀਤੇ ਦਿਨਾਂ ਜੋ ਪੰਜਾਬ ਪੁਲਿਸ ਵੱਲੋਂ ਜੋ ਜੋ ਵੀ ਰੇਡਸ ਵਗੈਰਾ ਕੀਤੀ ਗਈ ਹੈ ਜੋ ਇੱਕ ਆਪਰੇਸ਼ਨ ਚ ਚਲਾਏ ਗਏ ਉਹਨਾਂ ਦੇ ਵਿੱਚ ਵੀ ਸਾਡਾ ਸਾਨੂੰ ਪੂਰਾ ਪੂਰੇ ਲੋਕਾਂ ਦਾ ਸਹਿਯੋਗ ਮਿਲਿਆ ਤੇ ਲੋਕੀ ਉਸ ਚੀਜ਼ ਦੇ ਲਈ ਵੀ ਬੜੇ ਖੁਸ਼ ਹੈ ਕਿ ਇੱਕ ਆ 올 ਆਊਟ ਜੋ ਡਰੱਗਸ ਦੇ ਗੈਨਸਿਕ ਵਾਰਛੀ ਗਈ ਹੈ ਉਸ ਚੀਜ਼ ਦਾ ਬੜਾ ਪੋਜ਼ਿਟਿਵ ਇੰਪੈਕਟ ਸਾਨੂੰ ਫੀਲ ਹੋ ਰਿਹਾ ਹੈ ਅੱਗੇ ਵੀ ਆਈ ਥਿੰਕ ਇਦਾਂ ਦਾ ਹੀ ਚੱਲਦਾ ਰਹੇਗਾ ਐਂਡ ਅ ਅਸੀਂ ਮੈਨੂੰ ਲੱਗਦਾ ਹੈ ਕਿ ਹੋਪਫੁਲੀ ਅਸੀਂ ਇਸ ਚੀਜ਼ ਦੇ ਉੱਪਰ ਜਲਦੀ ਜਿੱਤ ਹਾਸਿਲ ਕਰ ਪਾਏਗੇ ਤੇ ਡਰੱਗਸ ਨੂੰ ਪੰਜਾਬ ਤੋਂ ਖਤਮ ਕਰ ਪਾਈਏ ਮੇਰਾ ਨਾਮ ਜਗਰੂਪ ਸਿੰਘ ਹੈ ਜੀ ਮੈਂ ਪਿੰਡ ਸੇ ਤੋਂ ਸਰਬਸੰਤੀ ਨਾਲ ਸਰਪੰਚ ਚੁਣਿਆ ਗਿਆ ਹਾਂ ਜੀ ਤੇ ਪਿੰਡਾਂ ਜਿਹੜੇ ਤੁਹਾਡੇ ਪਿੰਡ ਵੱਲੋਂ ਵੋਟਾਂ ਪਾਇਆ ਗਿਆ ਹਾਂਜੀ ਹਾਂਜੀ ਅਸੀਂ ਆਪਣੇ ਪਿੰਡ ਦੇ ਵਿੱਚ ਪਿਛਲੇ ਦਿਨੀ ਆਮ ਜਲਾਸਾ ਦਿਆ ਸੀਗਾ ਜੀ ਆਮ ਜਲਾਸੇ ਦੇ ਵਿੱਚ ਸਾਰੇ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਪਿੰਡ ਦੇ ਵਿੱਚ ਜੋ ਨਸ਼ਿਆਂ ਦਾ ਦਾਇ ਤਜ ਪਹਿਲਾਂ ਆਪਣੇ ਪਿੰਡਾਂ ਦੇ ਪਿੰਡ ਆ ਗਿਆ ਉਹਦੇ ਵਿਰੁੱਧ ਮਤਾ ਪਾਇਆ ਜੀ ਵੀ ਸਾਡੇ ਪਿੰਡ ਦੇ ਵਿੱਚ ਜੇ ਕੋਈ ਵੀ ਬੰਦਾ ਪਿੰਡ ਦਾ ਜਾਂ ਬਾਹਰਲਾ ਨਸ਼ਾ ਵੇਚਣ ਆਊਗਾ ਉਹਨੂੰ ਅਸੀਂ ਆਪ ਫੜ ਕੇ ਪੁਲਿਸ ਹਵਾਲੇ ਕਰਾਂਗੇ ਜੀ ਔਰ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ ਖਾਸ ਕਰਕੇ ਲੰਬੜਦਾਰ ਸਾਹਿਬ ਉਹ ਬੰਦਿਆਂ ਦੀ ਜ਼ਮਾਨਤ ਨਹੀਂ ਕਰਾਉਣਗੇ ਜੀ ਕਿਉਂਕਿ ਇਸ ਦੇ ਨਾਲ ਜ਼ਿਆਦਾਤਰ ਜੇਲ੍ਹ ਦੇ ਵਿੱਚ ਰਹੂਗਾ ਉਹਨਾਂ ਦਾ ਵੀ ਮਨੋਬਲ ਟੁੱਟੂਗਾ ਸਭ ਗਲਗਰੇ ਸਰਪੰਚ ਅੜੜਾਲ ਦੇ ਪਿੰਡਾਂ ਨੂੰ ਕੀ ਸਨੇਹਾ ਦੇਣ ਦੋਨੇ ਜਿਹੜੇ ਸਰਪੰਚ ਅਸੀਂ ਆੜੜਾਲ ਦੇ ਪਿੰਡਾਂ ਨੂੰ ਵੀ ਇਹੀ ਸਨੇਹਾ ਦੇਣਾ ਚਾਹੁੰਦੇ ਹਾਂ ਜੀ ਵੱਧ ਤੋਂ ਵੱਧ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ ਜੋ ਲੋਕ ਨਸ਼ੇ ਵੇਚ ਰਹੇ ਨੇ ਜੀ ਉਹਨਾਂ ਨੂੰ ਫੜਵਾਇਆ ਜਾਵੇ ਤੇ ਪੁਲਿਸ ਵੀ ਬੰਦ ਹੀ ਕਾਰਵਾਈ ਉਹਨਾਂ ਤੇ ਕਰੂਗੀ ਜੀ ਤੇ ਇੱਦਾਂ ਹੀ ਪਿੰਡਾਂ ਦੇ ਵਿੱਚ ਮਤੇ ਪਏ ਜਾਣ ਕਿ ਜੋ ਕੋਈ ਪਿੰਡ ਦਾ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਕੋਈ ਵੀ ਪਿੰਡ ਦਾ ਬੰਦਾ ਜਾਂ ਲੰਬੜਦਾਰ ਉਹਨਾਂ ਦੀ ਜ਼ਮਾਨਤ ਕਰਾਉਣ ਨਾ ਜਾਵੇ ਮਤਾ ਪਾਉਣ ਦਾ ਮੇਨ ਕਾਰਨ ਕੀ ਹੋ ਬਣਿਆ ਮਤਾ ਪਾਉਣ ਦਾ ਕਾਰਨ ਇਹ ਬਣਿਆ ਜੀ ਹਰ ਰੋਜ਼ ਨਿਊ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਦੇ ਨੌਜਵਾਨ ਮੁੰਡੇ 20 23 ਸਾਲ ਦੇ ਰੋਜ਼ ਨਸ਼ੇ ਨਾਲ ওভারਡੋਜ਼ ਨਾਲ ਮਰ ਰਹੇ ਨੇ ਉਹਨਾਂ ਨੂੰ ਦੇਖਦੇ ਹੋਏ ਵੀ ਕੱਲ ਨੂੰ ਕੋਈ ਸਾਡੇ ਵੀ ਪਿੰਡ ਦੇ ਕੋਈ ਸ਼ਹਿਰਾਂ ਦੇ ਹਾਲਾਤ ਨਾ ਬਣ ਜਾਣ ਉਹਨੂੰ ਦੇਖਦੇ ਹੋਏ ਜੀ ਪਹਿਲਾਂ ਹੀ ਇਹ ਕਦਮ ਚੱਕਿਆ ਗਿਆ ਤੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਣ ਆਉਂਦਾ ਉਹਨੂੰ ਪੁਲਿਸ ਹਵਾਲੇ ਕਰੋ ਤੇ ਜੇ ਕੋਈ ਪਿੰਡ ਦਾ ਬੰਦਾ ਵੀ ਵੇਚਦਾ ਫੜਿਆ ਜਾਂਦਾ ਉਹਦਾ ਕੋਈ ਵੀ ਪਿੰਡ ਦਾ ਬੰਦਾ ਤੇ ਲੰਬੜਦਾਰ ਜ਼ਮਾਨਤ ਕਰਾਉਣ ਨਾ ਜਾਵੇ